ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਹੈ ਕਾਟਨ ਦੇ ਸੂਟ ਹੋਣਗੇ ਜੀ। ਬਹੁਤ ਸੋਹਣਾ ਜਿਹੜਾ ਆ ਬਾਟਮ ਤੇ ਵੀ ਵਰਕ ਹੋਏਗਾ, ਵਿਦਆਊਟ ਬਾਟਮ ਵਰਕ ਵੀ ਹੋਣਗੇ ਜੀ, ਦੋਨੇ ਤਰ੍ਹਾਂ ਹੀ ਹੋਣਗੇ। ਸਭ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ, ਸਭ ਦਾ ਪ੍ਰਾਈਸ ਜਿਹੜਾ ਆ ਸੱਤ ਸੌ ਤੋਂ ਘੱਟ ਹੋਏਗਾ ਜੀ। ਠੀਕ ਹੈ ਜੀ, ਚੈੱਕ ਕਰੋ ਇਹਨਾਂ ਵਿੱਚ ਜਿਹੜੇ ਵੀ ਤੁਹਾਨੂੰ ਡਿਜ਼ਾਈਨ, ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾਓ। ਨੈਕਸਟ ਆ ਕੈਮਰਿਕ ਕਾਟਨ ਦੇ ਹੋਣਗੇ ਸੂਟ, ਪੰਜ ਮੀਟਰ ਸੂਟ ਹੋਏਗਾ ਪੂਰਾ। ਠੀਕ ਹੈ ਜੀ, ਵਿਦਆਊਟ ਦੁਪੱਟਾ ਰਹਿਣ ਵਾਲੇ ਆ ਜੀ। ਅਗਰ ਤੁਸੀਂ ਇਹਦੇ ਨਾਲ ਕੋਈ ਵੀ ਤੁਹਾਡੇ ਕੋਲ ਮੈਚਿੰਗ ਦੁਪੱਟਾ ਹੈ ਤਾਂ ਤੁਸੀਂ ਆਪਣੇ ਅਕੋਰਡਿੰਗ ਇਹ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਹੋਣਗੇ ਪੰਜ ਮੀਟਰ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਪ੍ਰਿੰਟ ਹੈਗੇ ਜੀ, ਯੂਨੀਕ ਜੇ। ਨੈਕਸਟ ਆ ਪਿਓਰ ਕਾਟਨ ਦੇ ਸੂਟ ਹੋਣਗੇ, ਨਾਲ ਪਿਓਰ ਕਾਟਨ ਦਾ ਹੀ ਦੁਪੱਟਾ ਹੋਏਗਾ ਜੀ। ਬਹੁਤ ਸੋਹਣੇ ਹੋਣਗੇ, ਨਾਲ ਕੰਟਰਾਸਟ ਬਾਟਮ ਰਹਿਣ ਵਾਲੀਆਂ ਇਹਨਾਂ ਦੇ ਨਾਲ, ਬਾਟਮ ਪਲੇਨ ਰਹੇਗੀ, ਬਾਟਮ ਦੇ ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਏਗਾ ਜੀ। ਨੈਕਸਟ ਆ ਬੁਟੀਕ ਸਟਾਈਲ ਸੂਟ ਆ ਗਏ, ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਹੈ ਜੀ। ਬਹੁਤ ਸੋਹਣਾ ਨੈਕ ਬਣਿਆ, ਨੀਚੇ ਤੋਂ ਕਲੀਆਂ ਜਾਂਦੀਆਂ, ਸਲੀਵਸ, ਬਾਟਮ ਤੇ ਵਰਕ ਕੀਤਾ। ਬਾਕੀ ਜੇ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਬੁਟੀਕ ਸਟਾਈਲ ਪਸੰਦ ਆਉਂਦਾ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤਾਂ ਤੁਸੀਂ ਆਪਣੇ ਕੋਲ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ ਔਰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਜੋਰਜੱਟ ਦੇ ਸੂਟ ਹੋਣਗੇ ਜੀ। ਠੀਕ ਹੈ ਜੀ, ਜੋਰਜੱਟ ਕੋਈ ਹਲਕੀ ਵਾਲੀ ਨਹੀਂ ਹੋਏਗੀ, ਵਧੀਆ ਵਾਲੀ ਹੋਏਗੀ। ਬਹੁਤ ਸੋਹਣੇ ਜਿਹੇ ਇੱਕ ਪ੍ਰਿੰਟ ਹੈ ਇਹਦੇ ਵਿੱਚ, ਬਹੁਤ ਸੋਹਣੇ ਜਿਹੇ ਰੰਗ ਆ, ਚੈੱਕ ਕਰੀ ਚਲੋ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾਈ ਚੱਲੋ ਜੀ। ਨੈਕਸਟ ਆ ਮਸਲੀਨ ਕਾਟਨ ਦੇ ਸੂਟ ਆ ਗਏ, ਬਹੁਤ ਸੋਹਣਾ ਨੈਕ ਤੇ ਬਣਿਆ ਹੋਏਗਾ ਜੀ, ਨਾਲ ਦੁਪੱਟਾ ਬਹੁਤ ਸੋਹਣਾ ਹੋਏਗਾ, ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਏਗੀ, ਲੈਸ਼ ਲਗਾ ਕੇ ਦੁਪੱਟੇ ਨੂੰ ਰੈਡੀ ਕੀਤਾ ਹੋਏਗਾ ਜੀ। ਬਹੁਤ ਸੋਹਣੇ ਪ੍ਰਿੰਟ, ਆਲ ਓਵਰ ਸੂਟ ਰਹੇਗਾ ਪੰਜ ਮੀਟਰ, ਨਾਲ ਦੁਪੱਟਾ ਕੰਟਰਾਸਟ 'ਚ ਹੋਏਗਾ ਜੀ। ਚੈੱਕ ਕਰੀ ਚੱਲੋ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚੱਲੋ, ਆਰਡਰ ਬੁੱਕ ਕਰਾਈ ਚੱਲੋ। ਬਾਕੀ ਜੇ ਅਗਰ ਤੁਸੀਂ ਕੋਈ ਆਪਣੇ ਕੋਲੋਂ ਰੈਡੀ ਕਰਵਾਉਣਾ ਆ, ਮਸ਼ੀਨ ਵਰਕ ਕਰਵਾ ਕੇ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਆ ਸਮਰਸ ਦੇ ਲਈ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਅਵੇਲੇਬਲ, ਤੁਸੀਂ ਜਿੱਦਾਂ ਦਾ ਕਹੋਗੇ ਤੁਹਾਨੂੰ ਰੈਡੀ ਹੋ ਕੇ ਮਿਲ ਜਾਏਗਾ ਸੂਟ। ਕੋਈ ਵੀ ਵਰਕ ਕਰਵਾਉਣਾ ਹੈ, ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ ਜੀ। ਤੁਹਾਨੂੰ ਅਗਰ ਸਾਡਾ ਕੋਈ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ ਜੀ। ਨੈਕਸਟ ਆ ਬੁਟੀਕ ਸਟਾਈਲ, ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਸੂਟ ਆ ਜੀ ਇਹ। ਨੈਕਸਟ ਆ ਵੀ ਕੈਮਰਿਕ ਕਾਟਨ ਦੇ ਸੂਟ ਹੋਣਗੇ ਜੀ, ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਨਾਲ ਦੁਪੱਟਾ ਰਹੇਗਾ ਜੀ।
ਆ ਮਸਲੀਨ ਕਾਟਨ 'ਚ ਹੋਣਗੇ ਜਿਹੜੇ ਬੁਟੀਕ ਸਟਾਈਲ ਹੋਣਗੇ ਜੀ। ਨੈਕਸਟ ਆ ਕਾਟਨ ਦੇ ਸੂਟ ਆ ਗਏ ਜੀ, ਨਾਲ ਬਾਟਮ ਕੰਟਰਾਸਟ ਰਹੇਗੀ, ਵਿਦਆਊਟ ਦੁਪੱਟਾ ਹੋਣਗੇ ਜੀ। ਬਹੁਤ ਸੋਹਣੇ ਜਿਹੜੇ ਆ ਪ੍ਰਿੰਟ ਹੋਣਗੇ ਜੀ, ਬਹੁਤ ਸੋਹਣੇ ਸੋਹਣੇ ਡਿਫਰੈਂਟ ਜਿਹੇ ਰੰਗ ਹੋਣਗੇ ਜੀ। ਚੈੱਕ ਕਰੀ ਚਲੋ, ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਜਿਹੜਾ ਲਈ ਚੱਲੋ ਜੀ। ਨੈਕਸਟ ਆਪਣੇ ਕੋਲ ਆਹ ਵਾਲੇ ਸੂਟ ਆ ਗਏ ਜੀ। ਬਹੁਤ ਸੋਹਣਾ ਨੈਕ ਤੇ ਵਰਕ ਕੀਤਾ ਹੋਇਆ ਹੈ ਜੀ, ਮਸ਼ੀਨ ਵਰਕ ਦਾ ਕੰਮ ਕੀਤਾ ਹੋਏਗਾ। ਬਾਟਮ ਨਾਲ ਕੰਟਰਾਸਟ ਰਹੇਗੀ ਤੇ ਬਾਟਮ ਤੇ ਵੀ ਵਰਕ ਕੀਤਾ ਹੋਏਗਾ। ਨੈਕਸਟ ਆ ਪੰਜ ਮੀਟਰ ਆਲ ਓਵਰ ਕਾਟਨ ਦੇ ਸੂਟ ਹੋਣਗੇ ਜੀ, ਨਾਲ ਦੁਪੱਟਾ ਹੋਏਗਾ, ਨਾਲ ਬਹੁਤ ਸੋਹਣਾ ਦੁਪੱਟਾ ਰਹਿ ਨਾਲ ਮੈਚਿੰਗ ਦੁਪੱਟਾ ਹੋਏਗਾ ਜੀ। ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਦੁਪੱਟਾ ਹੋਏਗਾ, ਪ੍ਰੋਪਰ ਸਿਰ ਤੇ ਟਿਕਣ ਵਾਲਾ ਦੁਪੱਟਾ ਹੋਏਗਾ ਜੀ, ਸਿਰ ਤੇ ਟਿਕੇਗਾ ਜੀ। ਜਿਹੜੀਆਂ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ ਆ, ਕੋਈ ਤੁਸੀਂ ਜੋਬ ਤੇ ਜਾਂਦੇ ਆ, ਡੇਲੀ ਵੇਅਰ ਦੇ ਲਈ ਬਹੁਤ ਵਧੀਆ ਸੂਟ ਰਹਿਣ ਵਾਲੇ ਆ। ਇਹਨੂੰ ਤੁਸੀਂ ਲੈਸ਼ ਵਗੈਰਾ ਲਗਵਾ ਕੇ ਕਿਸੇ ਤਰ੍ਹਾਂ ਰੈਡੀ ਕਰਵਾ ਸਕਦੇ ਹੋ ਜੀ। ਧੰਨਵਾਦ।